ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਨਾਨਕ ਪਦ ਪੰਕਜ ਬੰਦਨ, ਪੰਕਜ ਬੰਦਨ। ਸਿਮਰੋ ਗੁਰ ਸਿਮਰੋ ਅੰਗਦ ਦੋਖ ਨਿਕੰਦਨ, ਦੋਖ ਨਿਕੰਦਨ। ਅਮਰਦਾਸ ਗੁਰ ਹਿਰਦੈ ਧਿਆਵੋ, ਹਿਰਦੈ ਧਿਆਵੋ। ਸ੍ਰੀ ਗੁਰੂ ਰਾਮਦਾਸ ਗੁਣ ਗਾਵੋ, ਰਾਮਦਾਸ ਗੁਣ ਗਾਵੋ। ਸ੍ਰੀ ਅਰਜਨ ਬਿਗਨਨ ਕੇ ਨਾਸਕ, ਬਿਗਨਨ ਕੇ ਨਾਸਕ। ਹਰ ਗੋਬਿੰਦ ਸੁਭ ਸੁਮਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਗੁਰ ਹਰਿ ਕ੍ਰਿਸ਼ਨ ਮਨਾਏ ਬਹੋਰੀ, ਮਨਾਏ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ, ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਬਿਸਾਲਾ, ਸਿੰਘ ਬਿਸਾਲਾ। ਤਰੋ ਦਰਾ ਪਰ ਪੁਨ ਪੁਨ ਸੀਸਾ, ਪੁਨ ਪੁਨ ਸੀਸਾ। ਬੰਦੋ ਬਾਰ ਬਾਰ ਜਗਦੀਸਾ, ਬਾਰ ਬਾਰ ਜਗਦੀਸਾ। ਜਿਸ ਮਹਿ ਅੰਮ੍ਰਿਤ ਗਿਆਨ ਹੈ, ਮਾਣਿਕ ਭਗਤ ਵੈਰਾਗ। ਗੁਰੂ ਗ੍ਰੰਥ ਸਾਹਿਬ ਉਦਦ ਸੰਬੰਧੋ ਸਿਮਰ ਬੈਰਾਗ। ਏਕੰਕਾਰਾ ਸਤਿਗੁਰੂ ਤਿਹ ਪ੍ਰਸਾਦ ਸਚ ਹੋਏ।
ਵਾਹਿਗੁਰੂ ਜੀ ਕੀ ਫਤਿਹ। ਬਿਗਨ ਵਿਨਾਸ਼ਨ ਸੋਏ। ਏਕੰਕਾਰਾ ਸਤਿਗੁਰੂ ਤੇ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ। ਵਿਗਨ ਵਿਨਾਸ਼ਨ ਸੋਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਦਿੱਲੀ ਤੇ ਸਿੱਖ ਪ੍ਰਥਮ ਜੋ ਗਮਨਿਓ ਆਇਸ ਲਿਆ। ਤੇਗ ਬਹਾਦਰ ਸਤਿਗੁਰੂ ਪਠਿਓ ਭੇਟ ਕੋ ਦੇ। ਦਿੱਲੀ ਤੇ ਸਿੱਖ ਪ੍ਰਥਮ ਜੋ ਗਮਨਿਓ ਆਇਸ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਆਪ ਵਡ ਭਾਗੇ ਹੋ ਜੋ ਗੁਰੂ ਦੀ ਕਿਰਪਾ ਨਾਲ ਸੰਧਿਆ ਵੇਲੇ ਦੇ ਦੀਵਾਨਾਂ ਵਿੱਚ ਸਜ ਬੈਠੇ ਹੋ। ਸਤਿਗੁਰ ਦੀ ਕਿਰਪਾ ਨਾਲ ਲੜੀਵਾਰ ਇਤਿਹਾਸ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਆਰੰਭ ਕਰਨ ਜਾ ਰਹੇ ਹਾਂ। ਸਤਿਗੁਰ ਦੀ ਕਿਰਪਾ ਕਰਨ। ਇਹ ਪ੍ਰਸੰਗ ਹੈ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਜਦੋਂ ਦਿੱਲੀ ਵਿੱਚ ਔਰੰਗਜ਼ੇਬ ਨੂੰ ਨੇ ਸਤਿਗੁਰਾਂ ਨੂੰ ਕੈਦ ਕੀਤਾ, ਬਹੁਤ ਤਸੀਹੇ ਦਿੱਤੇ। ਉਹ ਪਿੱਛੇ ਪ੍ਰਸੰਗ ਵਿੱਚ ਸਾਰਾ ਦੱਸਿਆ ਗਿਆ। ਹੁਣ ਜੋ ਪ੍ਰਸੰਗ ਆਰੰਭ ਕਰ ਰਹੇ ਹਾਂ ਉਹ ਪ੍ਰਸੰਗ ਇਹ ਹੈ, ਸਤਿਗੁਰਾਂ ਨੇ ਆਪਣਾ ਸਮਾਂ ਨੇੜੇ ਵੇਖ ਕੇ ਸਿੱਖ ਨੂੰ ਨਾਰੀਅਲ ਤੇ ਪੰਜ ਪੈਸੇ ਦੇ ਕੇ ਆਖ ਦਿੱਤਾ ਵੀ ਸਾਡਾ ਸਮਾਂ ਹੁਣ ਨੇੜੇ ਹੈ, ਇਹ ਗੁਰਤਾ ਗੱਦੀ ਸਾਡੇ ਬੇਟੇ ਸ੍ਰੀ ਗੁਰੂ ਗੋਬਿੰਦ ਰਾਏ ਨੂੰ ਦਿੱਤੀ ਜਾਵੇ। ਆਓ ਪ੍ਰਸੰਗ ਸਰਵਣ ਕਰਨਾ ਕਰੀਏ। ਸਤਿਗੁਰ ਦੀ ਕਿਰਪਾ ਕਰਨ। ਸਾਰੇ ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਦੋਹਰਾ। ਦਿੱਲੀ ਤੇ ਸਿੱਖ ਪ੍ਰਥਮ ਜੋ ਗਮਨਿਓ ਆਇਸ ਲਿਆ। ਜਿਹੜਾ ਸਿੱਖ ਗੁਰੂ ਜੀ ਤੋਂ ਆਗਿਆ ਲੈ ਕੇ, ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਤੋਂ ਆਗਿਆ ਲੈ ਕੇ ਦਿੱਲੀ ਤੋਂ ਪਹਿਲਾਂ ਚੱਲਿਆ ਸੀ, ਤੇਗ ਬਹਾਦਰ ਸਤਿਗੁਰੂ ਭਠਿਓ ਭੇਟ ਕੋ ਦੇ। ਉਸ ਸਿੱਖ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਭੇਟਾ ਲੈ ਕੇ ਤੁਰ ਪਿਆ ਸਿੱਖ। ਭਾਵ ਜਿਤਨਾ ਗੁਰੂ ਤੇਗ ਬਹਾਦਰ ਮਹਾਰਾਜ ਨੇ ਸਮਝਾਇਆ, ਉਹ ਸਿੱਖ ਗੁਰੂ ਜੀ ਤੋਂ ਭੇਟਾ ਲੈ ਕੇ ਚੱਲ ਪਿਆ ਹੈ। ਸਵਈਆ ਛੰਦ। ਪੈਸੇ ਪੰਚ ਹੋ ਸ੍ਰੀ ਫਲ, ਸੁੰਦਰ ਗੁਰਤਾ ਅਰਪਣ ਕੀ ਬਿਦ ਜੋਏ।
ਜਿਸ ਨੂੰ ਗੁਰੂ ਜੀ ਨੇ ਪੰਜ ਪੈਸੇ ਦਿੱਤੇ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਪੰਜ ਪੈਸੇ ਦਿੱਤੇ। ਸ੍ਰੀ ਫਲ ਦਾ ਭਾਵ ਹੈ ਨਾਰੀਅਲ ਦਿੱਤਾ। ਬਹੁਤ ਸਤਿਕਾਰ ਦੇ ਨਾਲ ਇਹ ਸਿੱਖ ਨੇ ਭੇਟਾ ਲਈ ਹੈ। ਸੁੰਦਰ ਗੁਰਤਾ ਜਿਸ ਵਿਧੀ ਨਾਲ ਅਰਪਣ ਕੀਤੀ, ਭਾਵ ਉਹ ਵਿਧੀ ਪੁਰਾਤਨ ਜੋ ਚੱਲਦੀ ਆ ਰਹੀ ਹੈ, ਉਸੇ ਤਰ੍ਹਾਂ ਹੀ ਸਿੱਖ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਨਾਰੀਅਲ ਪੰਜ ਪੈਸੇ ਦੇ ਦਿੱਤੇ। ਲੇਕਰ ਪੰਥ ਬਿਖੈ ਪ੍ਰਸਥਾਨਿਓ, ਥਿਰਿਓ ਨਾ ਕਿਸ ਥਲ ਤਖਤ ਨਾ ਸੋਏ। ਉਹ ਸਿੱਖ ਇਹ ਭੇਟਾ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਵੱਲ ਨੂੰ ਚੱਲ ਪਿਆ। ਸਤਿਗੁਰਾਂ ਦੀ ਕਿਰਪਾ ਦੇ ਨਾਲ ਰਾਹ ਦੇ ਵਿੱਚ ਕਿਤੇ ਨਾ ਰੁਕਿਆ, ਨਾ ਉਹਨੂੰ ਕੋਈ ਥਕਾਵਟ ਹੋਈ। ਗੁਰ ਆਗਿਆ ਸਿਅੰਦਨ ਸਵਾਰੀ, ਚਿੱਤ ਉਤਸਾਹ ਸੂਤ ਤਬ ਹੋਏ। ਕਵੀ ਭਾਈ ਸੰਤੋਖ ਸਿੰਘ ਜੀ ਕਹਿੰਦੇ ਹਨ, ਮਾਨੋ ਗੁਰੂ ਜੀ ਦੀ ਆਗਿਆ ਰੱਬ ਦੀ ਸਵਾਰੀ ਹੋਈ। ਭਾਵਨਾ ਵਾਲਾ ਸਿੱਖ ਹੈ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਜੋ ਕਿਹਾ, ਉਹ ਤੇ ਸਰਧਾ ਭਾਵਨਾ ਰੱਖ ਕੇ ਸਿੱਖ ਚੱਲ ਪਿਆ ਸ੍ਰੀ ਅਨੰਦਪੁਰ ਸਾਹਿਬ ਵੱਲ ਨੂੰ, ਕੋਈ ਥਕਾਵਟ ਨਹੀਂ ਹੋਈ। ਕਵੀ ਭਾਈ ਸੰਤੋਖ ਸਿੰਘ ਜੀ ਆਨੇ ਆਂਦੇ ਹਨ, ਮਾਨੋ ਗੁਰੂ ਜੀ ਦੀ ਆਗਿਆ ਰੱਬ ਦੀ ਸਵਾਰੀ ਹੋ ਗਈ ਹੋਵੇ। ਸਿੱਖ ਦੇ ਚਿੱਤ ਵਿੱਚ ਉਤਸ਼ਾਹ ਭਰਿਆ, ਮਨਾ ਮਨ ਵਿੱਚ ਚਾਅ ਆਇਆ। ਮਨ ਵਿੱਚ ਚਾਅ ਦੇ ਨਾਲ ਨਾਮ ਸਿਮਰਨ ਜਪਦਾ ਹੋਇਆ ਆਪਣਾ ਰਸਤਾ ਪੈਂਡਾ ਪੂਰਾ ਕਰ ਰਿਹਾ ਹੈ। ਪਹੁੰਚਿਓ ਆਣ ਅਨੰਦਪੁਰ, ਸੋ ਸਿੱਖ ਕੁਸਲ ਕਹਿਤ ਬੂਝੈ ਨਰ ਕੋਏ। ਉਹ ਸਿੱਖ ਰਾਹ ਪੈਂਡਾ ਤੈਅ ਕਰਦਾ ਹੋਇਆ ਸ੍ਰੀ ਅਨੰਦਪੁਰ ਸਾਹਿਬ ਪਹੁੰਚ ਗਿਆ। ਜੋ ਕੋਈ ਵੀ ਮਨੁੱਖ ਮਿਲਦਾ ਹੈ, ਸਾਰਾ ਉਹਦੇ ਤੋਂ ਹਾਲ ਚਾਲ ਪੁੱਛਦੇ ਹਨ। ਦਿੱਲੀ ਵਿੱਚ ਜੋ ਭਾਣਾ ਵਰਤ ਰਿਹਾ ਹੈ, ਉਹਦੇ ਬਾਰੇ ਗੱਲਾਂ ਕਰਦੇ ਹਨ। ਸਵਾ ਪਹਿਰ ਦਿਨ ਆਇਓ ਤਿਤ ਛਿਨ, ਬੈਠੇ ਸ੍ਰੀ ਗੋਬਿੰਦ ਸਿੰਘ ਰਾਏ। ਕਵੀ ਭਾਈ ਸੰਤੋਖ ਸਿੰਘ ਜੀ ਆਂਦੇ ਹਨ, ਉਸ ਸਮੇਂ ਸਵਾ ਪਹਿਰ ਦਿਨ ਚੜ੍ਹਿਆ ਸੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਰਾਜ ਰਹੇ ਸਨ।
ਜਗਤ ਸਮਸਤ ਜੋ ਵਰਤ ਹੈ ਨਿਤ ਪ੍ਰਤ, ਸੋ ਸਭ ਚਿਤ ਮਹਿ ਬਿਦਤ ਹੈ ਆਏ। ਜਗਤ ਵਿੱਚ ਜੋ ਕੁਝ ਵੀ ਨਿੱਤਾ ਪ੍ਰਤੀ ਵਰਤ ਰਿਹਾ ਹੈ, ਭਾਵ ਸੰਸਾਰ ਵਿੱਚ ਜੋ ਕੁਝ ਵੀ ਹੋ ਰਿਹਾ ਸੀ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਦੇ ਚਿੱਤ ਵਿੱਚ ਪ੍ਰਗਟ ਹੋ ਜਾਂਦਾ। ਭਾਵ ਉਹ ਜਾਣੀ ਜਾਣ ਹਨ, ਅੰਤਰਜਾਮੀ ਹਨ, ਸਾਰਾ ਕੁਝ ਆਪ ਵੇਖ ਲੈਂਦੇ ਸਨ। ਕਿਤਕ ਮਸੰਦ ਬਿਲੰਦ ਚਿੰਤ ਜੁਤ, ਚੌਦਿਸ ਮਹਿ ਤਿਮ ਸਿੱਖ ਸਮੁਦਾਇ। ਕਈ ਮਸੰਦ ਜੋ ਸੇਵਾਦਾਰ ਹਨ, ਬਹੁਤ ਚਿੰਤਾ ਵਿੱਚ ਸਨ, ਚਿੰਤਾ ਦੇ ਵਿੱਚ ਸਨ, ਚਾਰੇ ਪਾਸੇ ਉਸੇ ਤਰ੍ਹਾਂ ਸਾਰੇ ਸਿੱਖ ਉਦਾਸ ਸਨ। ਜਦੋਂ ਸਿੱਖ ਨੂੰ ਵੇਖਿਆ, ਸੁੱਖ ਸ਼ਾਂਤ ਪੁੱਛੀ, ਉਥੋਂ ਦਾ ਹਾਲ ਪੁੱਛਿਆ, ਤੇ ਮਸੰਦ ਤੇ ਸਿੱਖ ਸਾਰੇ ਉਦਾਸ ਚਿੰਤਾ ਵਿੱਚ ਸਨ। ਕੇਚਕ ਨਏ ਦਰਸ ਹਿਤ ਆਏ। ਕਈ ਗੁਰੂ ਜੀ ਦੇ ਪਾਸ ਆ ਰਹੇ ਸਨ ਦਰਸ਼ਨ ਕਰਨ ਵਾਸਤੇ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਆ ਰਹੇ ਸਨ। ਭਾਵ ਅਜੇ ਸਤਿਗੁਰਾਂ ਦਾ ਨਾਮ ਗੋਬਿੰਦ ਰਾਏ ਹੈ, ਅੱਗੇ ਉਹ ਵਰਤਾਵ ਆਵੇਗਾ ਜਿਹਦੇ ਵਿੱਚ ਅੰਮ੍ਰਿਤ ਸ਼ੰਕਾ ਛਕਾ ਕੇ ਫਿਰ ਸਿੰਘ ਸੱਜਣਗੇ, ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਲੈਣਗੇ। ਇਹ ਉਦੋਂ ਦਾ ਪ੍ਰਸੰਗ ਹੈ ਜਦੋਂ ਸਤਿਗੁਰਾਂ ਨੇ ਨਾਰੀਅਲ ਦੇ ਕੇ ਸ੍ਰੀ ਅਨੰਦਪੁਰ ਸਾਹਿਬ ਨੂੰ ਸਿੱਖ ਨੂੰ ਭੇਜਿਆ। ਸੋ ਗੋਬਿੰਦ ਰਾਏ ਜੀ ਸਤਿਗੁਰ ਜੀ ਅਨੰਦਪੁਰ ਸਾਹਿਬ ਵਿਰਾਜੇ ਹਨ, ਗੁਰੂ ਕੀ ਸੰਗਤ ਦਰਸ਼ਨ ਕਰਨ ਆ ਰਹੀ ਹੈ। ਸੀਗਰ ਕਰਤ ਸਿੱਖ ਪਹੁੰਚਿਓ ਤਤਛਨ, ਦੇਖ ਉਠੇ ਸਤਿਗੁਰ ਅਗਵਾਏ। ਬੜੀ ਕਾਹਲੀ ਦੇ ਨਾਲ ਸਿੱਖ ਤੁਰੰਤ ਪਹੁੰਚ ਗਿਆ। ਭਾਵ ਗੁਰੂ ਦੀ ਅਪਾਰ ਕਿਰਪਾ ਹੋਈ, ਜਿੱਥੇ ਦੀਵਾਨ ਲੱਗਾ ਸੀ, ਸਜੇ ਸਨ ਦੀਵਾਨ, ਉੱਥੇ ਸਿੱਖ ਜਿਹੜਾ ਹੈ ਬੜੀ ਕਾਹਲੀ ਦੇ ਨਾਲ ਪਹੁੰਚ ਗਿਆ। ਸਤਿਗੁਰੂ ਜੀ ਇਹ ਕੁਛ ਵੇਖ ਕੇ ਇੱਕੇ ਦਮ ਉੱਠੇ ਹਨ। ਗੁਰਤਾ ਪਹੁੰਚੀ ਲਕੀ, ਗੁਰਤਾ ਪਹੁੰਚੀ ਲਕੀ ਨਮੋ ਕਰ, ਪੁਨ ਬੈਠੇ ਸਿੰਘਾਸਨ ਆਏ। ਗੁਰਤਾ ਪਹੁੰਚੀ ਵੇਖੀ, ਕਿਉਂ ਸਤਿਗੁਰ ਦੀ ਜਾਣੀ ਜਾਣ ਹਨ। ਜਦੋਂ ਸਿੱਖ ਨੂੰ ਵੇਖਿਆ, ਸਤਕਾਰ ਵੱਲੋਂ ਸਤਿਗੁਰੂ ਉੱਠੇ ਹਨ। ਗੁਰਤਾ ਪਹੁੰਚੀ ਵੇਖੀ, ਫਿਰ ਨਮਸਕਾਰ ਕੀਤਾ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ। ਨਮਸਕਾਰ ਕਰਕੇ ਆਪਣੇ ਸਿੰਘਾਸਨ ਤੇ ਬੈਠ ਗਏ ਹਨ। ਧਰ ਪੈਸੇ ਆਗੇ ਸਭ ਦੇਖਤ, ਲੈ ਸ੍ਰੀ ਫਲ ਝੋਰੀ ਮਹਿ ਪਾਏ। ਉਹ ਸਿੱਖ ਨੇ ਸਾਰਿਆਂ ਦੇ ਵੇਖਦਿਆਂ ਵੇਖਿਆ ਭਾਵ ਸਿੱਖਾਂ ਨੇ ਵੇਖਿਆ ਤੇ ਉਹ ਜਿਹੜਾ ਸਿੱਖ ਆਇਆ ਸੀ, ਸਤਿਗੁਰਾਂ ਅੱਗੇ ਉਹਨੇ ਪੈਸੇ ਧਰ ਦਿੱਤੇ ਤੇ ਜਿਹੜਾ ਨਾਰੀਅਲ ਹੈ ਉਹ ਝੋਲੀ ਵਿੱਚ ਪਾ ਦਿੱਤਾ। ਹਾਥ ਬੰਦ ਬੰਦਨ ਸਿੱਖ ਕੀਨਸ, ਪਰ ਅਰਬਿੰਦਨ ਸੀਸ ਟਿਕਾਏ। ਹੱਥ ਜੋੜ ਕੇ ਸਿੱਖ ਨੇ ਬੇਨਤੀ ਕੀਤੀ, ਗੁਰੂ ਦੇ ਚਰਨ ਕਮਲਾਂ ਤੇ ਮੱਥਾ ਟੇਕਿਆ, ਭਾਵ ਸਤਿਗੁਰਾਂ ਦੇ ਅੱਗੇ ਸਾਰੀ ਭੇਟਾ ਅਰਪਣ ਕਰਕੇ ਉਹ ਸਿੱਖ ਨੇ ਮੱਥਾ ਟੇਕਿਆ, ਸੀਸ ਝੁਕਾਇਆ। ਪੁਨ ਸਿੱਖ ਨੇ ਸਿੱਖ ਸਭਾ ਸਰਬ ਕੋ ਨਮੋ ਕਰੀ ਚਹੁ ਦਿਸ ਮੁਖ ਫੇਰ। ਫਿਰ ਸਿੱਖ ਨੇ ਮੂੰਹ ਫੇਰ ਕੇ ਚਾਰੇ ਪਾਸੇ ਸਿੱਖ ਸੰਗਤ ਬੈਠੀ ਸੀ, ਉਹਨੂੰ ਨਮਸਕਾਰ ਕੀਤੀ। ਭਾਵ ਇੱਥੋਂ ਇੱਕ ਸਿੱਖਿਆ ਲੈਣ ਦਾ ਭਾਵ ਹੈ, ਜਦੋਂ ਗੁਰੂ ਦੇ ਦਰਬਾਰ ਵਿੱਚ ਆਈਏ ਉਦੋਂ ਜੇ ਕੋਈ ਦੀਵਾਨ ਚੱਲ ਰਿਹਾ ਹੈ ਤੇ ਅੰਦਰੋਂ ਅੰਦਰ ਫਤਿਹ ਬੁਲਾਈਏ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ, ਸਤਿਗੁਰਾਂ ਨੂੰ, ਤੇ ਸਿੱਖ ਸੰਗਤ ਬੈਠੀ ਹੋਵੇ ਤੇ ਉਹਨੂੰ ਫਤਿਹ ਫਤਿਹ ਬੁਲਾਈਏ, ਸਤਿਕਾਰ ਕਰੀਏ। ਤੇ ਜੇ ਉਸ ਤਰ੍ਹਾਂ ਹੁਣ ਸਤਿਗੁਰ ਜੀ ਸਤਿਗੁਰਾਂ ਨੂੰ ਫਤਿਹ ਬੁਲਾਉਣੀ ਚਾਹੀਦੀ ਹੈ। ਇਸ ਤਰ੍ਹਾਂ ਹੀ ਰੀਤ ਜੋ ਚੱਲਦੀ ਆ ਰਹੀ ਹੈ, ਸਿੱਖ ਨੇ ਸਤਿਗੁਰਾਂ ਨੂੰ ਫਤਿਹ ਬੁਲਾਈ, ਮੱਥਾ ਟੇਕਿਆ, ਸੰਗਤ ਨੂੰ ਵੀ ਨਮਸਕਾਰ ਕੀਤੀ। ਆਇਸਲੇ ਸਤਿਗੁਰ ਕੀ ਬੈਠਿਓ, ਸਨਮੁਖ ਸੁੰਦਰ ਦਰਸ਼ਨ ਹੇਰ। ਉਹ ਸਿੱਖ ਸਤਿਗੁਰਾਂ ਦੀ ਆਗਿਆ ਲੈ ਕੇ ਸਤਿਗੁਰਾਂ ਦੇ ਸਾਹਮਣੇ ਬਹਿ ਗਿਆ ਹੈ, ਜਿੱਥੇ ਸਤਿਗੁਰਾਂ ਦੇ ਦਰਸ਼ਨ ਹੋ ਰਹੇ ਸਨ। ਸੁਧ ਬੂਝੀ ਸਭ ਲੱਗਿਓ ਸੁਨਾਵਨ, ਤੁਰਕੇਸ਼ਵਰ ਕੇ ਖੋਟ ਬਡੇਰ। ਸਤਿਗੁਰਾਂ ਜੀ ਨੇ ਜਦ ਉਸ ਨੂੰ ਖਬਰਸਾਰ ਪੁੱਛੀ, ਧੰਨ ਗੁਰੂ ਗੋਬਿੰਦ ਰਾਏ ਮਹਾਰਾਜ ਨੇ ਖਬਰਸਾਰ ਸਿੱਖ ਨੂੰ ਪੁੱਛੀ, ਤਾਂ ਉਹ ਸਿੱਖ ਸਾਰੀ ਗੱਲ ਸੁਣਾਉਣ ਲੱਗ ਪਿਆ। ਤੁਰਕ ਤੁਰਕ ਬਾਦਸ਼ਾਹ ਔਰੰਗਜ਼ੇਬ, ਉਹਦੀ ਗੱਲ ਦੱਸਣ ਲੱਗਿਆ ਵੀ ਹੇ ਸਤਿਗੁਰ ਜੀ, ਉਹਨੇ ਬਹੁਤ ਵੱਡੀ ਖੋਟ ਧਾਰਨ ਕੀਤੀ ਹੈ। ਕਰਤ ਕਠਿਨਤਾ ਅਨਿਕ ਭਾਂਤ ਕੀ, ਨਹਿ ਕੁਛ ਜਾਣਹਿ ਪ੍ਰਭੂ ਦਲੇਰ। ਸਤਿਗੁਰੂ ਜੀ ਨੂੰ ਅਨੇਕ ਪ੍ਰਕਾਰ ਕਸ਼ਟ ਦੇ ਰਿਹਾ ਹੈ। ਇਹ ਸਿੱਖ ਆਖਣ ਲੱਗਾ, ਹੇ ਸਤਿਗੁਰੂ ਜੀ, ਉਹ ਔਰੰਗਜ਼ੇਬ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਬਹੁਤ ਕਸ਼ਟ ਦੇ ਰਿਹਾ ਹੈ, ਪਰ ਸਤਿਗੁਰੂ ਜੀ ਇੱਕ ਅਕਾਲ ਪੁਰਖ ਦਾ ਭਾਣਾ ਮੰਨ ਕੇ ਉਹਦੇ ਵਿੱਚ ਜੁੜੇ ਹਨ।
ਉਹ ਕਿਸੇ ਦੀ ਪਰਵਾਹ ਨਹੀਂ ਕਰਦੇ। ਬਦਨ ਪ੍ਰਫੁੱਲਤ ਇੱਕ ਸਾਮਾ ਨਿਤ ਰਹੈ, ਜਥਾ ਪ੍ਰਭਾਤ ਖਿਰਹਿ ਅਰਬਿੰਦ। ਮੁਖੜਾ ਇੱਕ ਸਮਾਨ ਸਦਾ ਖਿੜਿਆ ਰਹਿੰਦਾ ਹੈ। ਇਹ ਪ੍ਰਸੰਗ ਜੋ ਦਿੱਲੀ ਹੋ ਰਿਹਾ, ਉਹ ਸਿੱਖ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਦੱਸ ਰਿਹਾ ਹੈ। ਆਂਦੇ ਵੀ ਗੁਰੂ ਤੇਗ ਬਹਾਦਰ ਮਹਾਰਾਜ ਦਾ ਮੁਖੜਾ ਜਿਹੜਾ ਚਿਹਰਾ ਹੈ ਨਾ, ਸਦਾ ਖਿੜਿਆ ਰਹਿੰਦਾ ਹੈ। ਜਿਵੇਂ ਸਵੇਰ ਵੇਲੇ ਕਵਲ ਦਾ ਕਮਲ ਦਾ ਫੁੱਲ ਖਿੜਦਾ ਹੈ, ਇਸੇ ਤਰ੍ਹਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਇਹ ਜਿਹੜਾ ਖਿੜਿਆ ਰਹਿੰਦਾ ਹੈ ਚਿਹਰਾ। ਪਠਹਿ ਨੌਰੰਗਾ ਕੁਮਤ ਮੁਲਾਨੇ, ਜੇ ਸਿਆਨੇ ਉਮਰਾਵ ਮਿਲੰਦ। ਨੌ ਰੰਗਾ ਮਾੜੀ ਮੱਤ ਵਾਲਾ ਮੁਲਾਣਿਆਂ ਨੂੰ ਭੇਜਦਾ ਹੈ। ਜਿਹੜੇ ਕੁਝ ਸਮਝਦਾਰ ਉਮਰਾਵ ਹਨ, ਉਹ ਵੀ ਉੱਥੇ ਆਉਂਦੇ ਹਨ। ਕਰਾਮਾਤ ਕੁਛ ਕਰੋ ਦਿਖਾਵਨ, ਕਹਿ ਤਜ ਦੇਹੋ ਧਰਮ ਜੋ ਹਿੰਦ। ਉਹ ਗੁਰੂ ਜੀ ਨੂੰ ਆਣ ਕੇ ਕਹਿੰਦੇ ਹਨ ਵੀ ਜਾਂ ਤੇ ਕੋਈ ਕਰਾਮਾਤ ਦਿਖਾਓ ਜਾਂ ਫਿਰ ਹਿੰਦੂ ਧਰਮ ਨੂੰ ਛੱਡ ਦਿਓ, ਭਾਵ ਜਾਂ ਤੇ ਧਰਮ ਬਦਲ ਲਵੋ ਜਾਂ ਫਿਰ ਕੋਈ ਕਰਾਮਾਤ ਦਿਖਾਵੋ। ਸਰਬ ਸਿਰੋਮਨ ਸਰਾਜੇ ਆਵੋ ਵਦੈ ਦੀਨ ਕੋ ਮਾਨੈ ਬ੍ਰਿੰਦ। ਜੇ ਸਰਬ ਸ਼੍ਰੋਮਣੀ ਸਰਾ ਵਿੱਚ ਆ ਜਾਵੋਗੇ, ਭਾਵ ਜੇ ਇਹ ਧਰਮ ਤਿਆਗ ਦਵੋਗੇ, ਸਾਡੇ ਧਰਮ ਵਿੱਚ ਆ ਜਾਵੋਗੇ, ਦੀਨ ਬਹੁਤ ਵਧੇਗਾ, ਬਹੁਤ ਤੁਹਾਡਾ ਸਤਿਕਾਰ ਹੋਵੇਗਾ, ਬਹੁਤ ਪੈਸੇ ਮਿਲਣਗੇ, ਲੋਕ ਤੁਹਾਨੂੰ ਮੰਨਣਗੇ। ਇਸ ਤਰ੍ਹਾਂ ਔਰੰਗਜ਼ੇਬ ਮੁਲਾਣਿਆਂ ਨੂੰ ਭੇਜਦਾ ਹੈ ਗੁਰੂ ਤੇਗ ਬਹਾਦਰ ਮਹਾਰਾਜ ਕੋਲ। ਦਵਜ ਕਸ਼ਮੀਰੀ ਆਦ ਜਿਤਕ ਜਗ ਤੁਮਰੀ ਦਿਸ ਦੇਖਤ ਸਭ ਕੋਇ। ਜਿਹੜੇ ਕਸ਼ਮੀਰੀ ਬ੍ਰਾਹਮਣ ਆਦ ਜੱਗ ਵਿੱਚ ਹਨ, ਉਹ ਸਾਰੇ ਤੁਹਾਡੇ ਵੱਲ ਵੇਖ ਰਹੇ ਹਨ। ਭਾਵ ਕਸ਼ਮੀਰੀ ਪੰਡਤਾਂ ਨੇ ਹੀ ਇਹ ਸਤਿਗੁਰਾਂ ਕੋਲ ਆਏ ਸਨ ਵੀ ਸਾਡਾ ਧਰਮ ਬਚਾਓ, ਤੇ ਉਹ ਕਸ਼ਮੀਰੀ ਪੰਡਤ ਗੁਰੂ ਤੇਗ ਬਹਾਦਰ ਮਹਾਰਾਜ ਵੱਲੇ ਬੈਠੇ ਹਨ, ਵੇਖ ਰਹੇ ਹਨ ਆਸ ਲਾ ਕੇ। ਇਸ ਤਰ੍ਹਾਂ ਇਹ ਸਿੱਖ ਦੱਸ ਰਿਹਾ ਹੈ ਵੀ ਕਸ਼ਮੀਰੀ ਬ੍ਰਾਹਮਣ ਸਾਰੇ ਵੇਖ ਰਹੇ ਹਨ। ਫੇਰ ਨਾ ਫਿਰਹਿ ਕਿਸੂ ਦੇਸ ਮਹਿ, ਮਾਨਹਿ ਕਹਿਓ ਤੁਰਕ ਜਗ ਹੋਏ। ਫਿਰ ਕਿਸੇ ਦੇਸ਼ ਵਿੱਚ ਕੋਈ ਤੁਹਾਡਾ ਹੁਕਮ ਨਹੀਂ ਮੋੜੇਗਾ।
ਭਾਵ ਔਰੰਗਜ਼ੇਬ ਵੀ ਕਹਿੰਦਾ ਹੈ ਵੀ ਜੇ ਤੁਸੀਂ ਧਰਮ ਛੱਡਦੇ ਹੋ ਤੇ ਆਹ ਸਾਰੇ ਧਰਮ ਬਦਲ ਲੈਣਗੇ, ਤੁਹਾਡਾ ਸੰਸਾਰ ਵਿੱਚ ਕੋਈ ਹੁਕਮ ਨਹੀਂ ਮੋੜੇਗਾ, ਜੋ ਤੁਸੀਂ ਕਹੋਗੇ ਉਹੋ ਹੀ ਮੰਨਣਗੇ। ਭਾਵ ਜੇ ਤੁਸੀਂ ਮੁਸਲਮਾਨ ਬਣਦੇ ਹੋ ਤੇ ਕਸ਼ਮੀਰੀ ਪੰਡਤ ਵੀ ਮੁਸਲਮਾਨ ਬਣ ਜਾਣਗੇ। ਇਮ ਚਿਤ ਚਾਹਤ ਨਾ ਜੇ ਅਤ ਰੁਚ ਕਰ, ਅਜਮਤ ਕਰੋ ਸ਼ਾਹੋ ਕਹਿ ਜੋਏ। ਜੇ ਚਿੱਤ ਵਿੱਚ ਇਸ ਤਰ੍ਹਾਂ ਕਰਨਾ ਨਹੀਂ ਚਾਹੁੰਦੇ ਤਾਂ ਕੋਈ ਕਰਾਮਾਤ ਵਿਖਾਓ। ਭਾਵ ਜੇ ਧਰਮ ਨਹੀਂ ਬਦਲਣਾ ਬਦਲਣਾ ਚਾਹੁੰਦੇ ਤੇ ਕਰਾਮਾਤ ਵਿਖਾਉਣਾ ਕਰੋ। ਜਿਹੜੀ ਬਾਦਸ਼ਾਹ ਕਹੇ ਵੀ ਜੋ ਔਰੰਗਾ ਕਹੇਗਾ ਉਹ ਕਰਾਮਾਤ ਵਿਖਾਓ। ਰਾਮ ਰਾਏ ਬਹੁ ਕਰੀ ਅਦ ਕਹੀ, ਜਿਮ ਭਾਕੀ ਦਿਖਰਾਵਤ ਸੋਏ। ਉਹ ਮਲਾਣੇ ਕਹਿੰਦੇ ਹਨ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਵੀ ਸ੍ਰੀ ਰਾਮ ਰਾਏ ਨੇ ਬਹੁਤ ਕਰਾਮਾਤਾਂ ਕੀਤੀਆਂ ਹਨ, ਜਿਵੇਂ ਬਾਦਸ਼ਾਹ ਕਹਿੰਦਾ ਸੀ ਉਸੇ ਤਰ੍ਹਾਂ ਤੁਸੀਂ ਵੀ ਕਰਾਮਾਤ ਕਰੋ। ਦਰਬ ਬਰਿੰਦ ਹਜ਼ਰਤ ਨੇ ਦੀਨਸ ਬਡ ਮਰਤਬਾ ਪਾਇਓ ਤਾਹੇ। ਬਾਦਸ਼ਾਹ ਉਸ ਨੂੰ ਬਹੁਤ ਧਨ ਦਿੰਦਾ ਸੀ। ਭਾਵ ਜਦੋਂ ਰਾਮ ਰਾਏ ਕਰਾਮਾਤ ਵਿਖਾਉਂਦਾ ਸੀ, ਔਰੰਗਾ ਬੜਾ ਧਨ ਦਿੰਦਾ ਸੀ ਤੇ ਬਹੁਤ ਜ਼ਮੀਨ ਜਾਇਦਾਦ ਵੀ ਦਿੱਤੀ, ਬੜਾ ਸੁੱਖ ਪਾਇਆ ਸੀ ਉਸਨੇ। ਜਿਤ ਕਿਤ ਤੇ ਸਭ ਸੰਗਤ ਹੋਈ, ਵਧਿਓ ਸਮਾਜ ਸੁਜਸ ਜਗ ਮਾਹੇ। ਜਿੱਥੇ ਕਿਥੇ ਉਸ ਦੀ ਸੰਗਤ ਵਧੀ ਤੇ ਉਸ ਪਾਸ ਸ੍ਰੇਸ਼ਟ ਜਸ ਤੇ ਸਾਜੋ ਸਮਾਨ ਬਹੁਤ ਵਧ ਗਿਆ ਸੀ। ਬਸਹੁ ਸ਼ਾਹ ਕੇ ਦੇਸਨ ਮਹਿ ਤੁਮ, ਪੁਜਵਾਵਹੁ ਜਿਤ ਦਿਸ ਚਲ ਜਾਹੇ। ਤੁਸੀਂ ਬਾਦਸ਼ਾਹ ਦੇ ਦੇਸ਼ ਵਿੱਚ ਵਸਣਾ ਕਰੋ, ਜਿਸ ਪਾਸੇ ਵੀ ਤੁਸੀਂ ਚਲੇ ਜਾਵੋਗੇ ਉੱਥੇ ਤੁਹਾਡੀ ਪੂਜਾ ਹੋਵੇਗੀ। ਭਾਵ ਔਰੰਗਜ਼ੇਬ ਆਪਣੇ ਮੁਲਾਣਿਆਂ ਨੂੰ ਭੇਜ ਕੇ ਲਾਲਚ ਦੇ ਰਿਹਾ ਵੀ ਤੁਹਾਡੀ ਪੂਜਾ ਹੋਵੇਗੀ, ਤੁਹਾਡਾ ਹੁਕਮ ਮੰਨਣਗੇ। ਇਸ ਤਰ੍ਹਾਂ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਕਹਿ ਰਿਹਾ ਹੈ ਵੀ ਧਰਮ ਇਹ ਛੱਡ ਦਿਓ। ਕਿਉ ਕਰ ਕਹਿਓ ਨ ਮਾਨਹਿ ਤਿਸ ਕੋ, ਦੇਹੁ ਅਜਮਤ ਨਹਿ ਕੀਜੈ ਨਾਹੇ। ਬਾਦਸ਼ਾਹ ਕਹਿੰਦਾ ਹੈ ਵੀ ਕਿਉਂ ਨਹੀਂ ਤੁਸੀਂ ਮੰਨਦੇ, ਕਿਉਂ ਨਹੀਂ ਕਰਾਮਾਤ ਵਿਖਾਉਂਦੇ, ਕਿਉਂ ਤੁਸੀਂ ਨਾਹ ਕਰੀ ਜਾਂਦੇ ਹੋ? ਇਸ ਤਰ੍ਹਾਂ ਇਹ ਸਿੱਖ ਜਿਹੜਾ ਹੈ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ ਜੋ ਜੋ ਉੱਥੇ ਬਾਦਸ਼ਾਹ ਕਹਿ ਰਿਹਾ ਹੈ ਉਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਆਣ ਕੇ ਦੱਸ ਰਿਹਾ ਹੈ। ਇੱਥੋਂ ਤੱਕ ਕਥਾ ਵਿਚਾਰਾਂ ਹੋਈਆਂ ਹਨ। ਸਤਿਗੁਰ ਦੀ ਕਿਰਪਾ ਨਾਲ ਗੁਰੂ ਕਾ ਇਤਿਹਾਸ ਜਸ ਗਾਉਂਦਿਆਂ ਬੇਅੰਤ ਬੇਅੰਤ ਭੁੱਲਾਂ ਹੋਈਆਂ ਹਨ। ਸਤਿਗੁਰ ਸੁਮੱਤ ਬਖਸ਼ਣ ਯੋਗ ਹੈ, ਅੱਗੇ ਤੋਂ ਸੁਮੱਤ ਬਖਸ਼ਣ। ਆਓ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ ਜੀ। ਬਸਹੁ ਸਾਹ ਕੇ ਦੇਸਨ ਮਹਿ ਤੁਮ, ਪੁਜਵਾਵਹੁ ਜਿਸ ਦਿਸ ਚਲ ਜਾਹੇ। ਕਿਉ ਕਰ ਕਹਿਓ ਨਾ ਮਾਨਹਿ ਤਿਸ ਕੋ, ਦੇਹੋ ਅਜਮਤ ਨਹਿ ਕੀਜਹਿ ਨਾਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।